DIG Harcharan Singh Bhullar ਦੀ ਗ੍ਰਿਫਤਾਰੀ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਨੇ। ਇਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਪਹੁੰਚੇ ਹਾਂ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਦੇ ਕੋਲ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਜੇ ਤੱਕ ਚਰਚਾਵਾਂ ਚੱਲ ਰਹੀਆਂ ਸੀ ਕਿ ਰੋਪੜ ਪੁਲਿਸ ਨੂੰ ਕਸਟਡੀ ਮਿਲ ਗਈ ਨਵਨੀਤ ਚਤੁਰਵੇਦੀ ਦੀ, ਔਰ ਜਦੋਂ ਕਸਟਡੀ ਮਿਲੀ ਨਾਲੋਂ ਨਾਲ ਦੁਪਹਿਰ ਨੂੰ ਖਬਰ ਆ ਗਈ ਹਰਚਰਨ ਸਿੰਘ ਭੁੱਲਰ ਗ੍ਰਿਫਤਾਰ। ਇਹ ਸਮੀਕਰਨ ਇਕੱਠੇ ਹੋ ਗਏ। ਪਹਿਲਾਂ ਤਾਂ ਆ ਵੀ ਦੱਸੋ ਇਹਨਾਂ ਦਾ ਕੋਈ ਮੇਲ ਹੈਗਾ, ਤੇ ਨਾਲ ਇਸ ਪੂਰੇ ਮਾਮਲੇ ਤੇ ਝਾਤ ਪਾਇਓ।
ਨਹੀਂ, ਇਹ ਦੇਖੋ, ਅਚਾਨਕ ਇਨਸੀਡੈਂਟ ਜਦੋਂ ਕਿਤੇ ਹੋ ਜਾਣ ਨਾ, ਤੇ ਇਦਾਂ ਲੱਗਦਾ ਕਿ ਦੋਨਾਂ ਦਾ ਆਪਸੀ ਜਿਹੜਾ ਵਾ ਤਾਰ ਜੁੜੇ ਹੋਏ ਆ ਬਈ ਕਿਤੇ ਨਾ। ਇੰਨੀ ਛੇਤੀ ਦੇਖੋ, CBI already ਉਸ ਕੇਸ ਦੇ ਉੱਤੇ ਵਰਕ ਕਰ ਰਹੀ ਸੀ। ਕਿਵੇਂ ਵਰਕ ਕਰ ਰਹੀ ਸੀ? ਉਹਦੀ ਕੰਪਲੇਂਟ ਗਈ ਸੀ, ਕੰਪਲੇਂਟ ਉਹਦੀ 11 ਤਾਰੀਖ ਦੀ ਗਈ ਹੋਈ ਸੀ। ਉਸ ਤੋਂ ਬਾਅਦ ਇੱਕ ਰਿਕਾਰਡਿੰਗ ਵੀ ਗਈ ਹੈ, ਉਹਨੇ ਰਿਕਾਰਡਿੰਗ ਵੀ ਕੀਤੀ ਹੈ, ਔਰ ਰਿਕਾਰਡਿੰਗ ਵੀ ਉਹਨਾਂ ਕੋਲ CBI ਨੇ ਸੁਣੀ ਹੈ। ਹੁਣ ਤੁਹਾਨੂੰ ਮੈਂ ਅੰਦਰਲੀ ਦੱਸਦਾ, ਵਿਜੀਲੈਂਸ ਬਿਊਰੋ ਪੰਜਾਬ ਦਾ ਤੇ CBI, ਇਹ ਓਨੀ ਦੇਰ ਤੱਕ ਹੁਣ ਕਿਸੇ ਵੀ ਕਰਪਸ਼ਨ ਕੇਸ 'ਚ ਕਿਸੇ ਦੀ ਗ੍ਰਿਫਤਾਰੀ ਨਹੀਂ ਕਰਦੇ ਜਦੋਂ ਤੱਕ ਇਹਨਾਂ ਕੋਲ ਕੋਈ ਸਬੂਤ ਨਾ ਆ ਜਾਵੇ, ਕਿਉਂਕਿ ਲੋਕਾਂ ਦੀ ਖੁੰਨਸ ਵੀ ਹੁੰਦੀ ਹੈ। ਹੁੰਦਾ ਕੀ ਹੈ, ਪੁਲਿਸ ਕੋਲ ਦੋ ਧਿਰਾਂ ਨੇ ਪੇਸ਼ ਹੋਣਾ, ਇੱਕ ਧਿਰ ਦੇ ਖਿਲਾਫ ਫੈਸਲਾ ਹੋਣਾ, ਇੱਕ ਦੇ ਫੇਵਰ 'ਚ ਹੋਣਾ। ਜਦੋਂ ਖਿਲਾਫ ਤੇ ਫੇਵਰ ਵਾਲਾ ਹੋਣਾ, ਇੱਕ ਧਿਰ ਨੇ ਜਿਹੜਾ ਵਾ ਉਹ ਨਾਰਾਜ਼ ਹੋਣਾ ਹੀ ਹੋਣਾ, ਕਿਉਂਕਿ ਜਾਂ ਤਾਂ ਉਹਨੂੰ ਲੱਗਣਾ ਕਿ ਮੇਰੇ ਖਿਲਾਫ ਹੋ ਗਿਆ ਜੀ। ਜਿਹੜਾ ਕੰਪਲੇਂਟੈਂਟ ਹੈ, ਅਗਰ ਉਹਨੂੰ ਇਨਸਾਫ ਨਾ ਮਿਲਿਆ ਬਈ, ਉਹਨੂੰ ਲੱਗਿਆ ਕਿ ਉਹਨਾਂ ਨੇ ਕਹਿਣਾ ਫਿਰ ਉਹਨੇ ਖਿਲਾਫ ਹੋ ਜਾਣਾ। ਸੋ 50% ਆਵਾਮ ਜਿਹੜੀ ਆ ਆਲਰੇਡੀ ਖਿਲਾਫ ਰਹਿਣੀ ਰਹਿਣੀ ਆ punjab police ਦੇ ਤੇ ਵਿਜੀਲੈਂਸ ਬਿਊਰੋ ਦੇ, CBI ਦੇ। ਹੁਣ ਇਸ ਕਰਕੇ ਇੱਕ ਕ੍ਰਾਈਟੇਰੀਆ ਸੈੱਟ ਕੀਤਾ ਗਿਆ, ਇੱਕ SOP ਬਣਾਈ ਗਈ ਕਿ ਜਦੋਂ ਤੱਕ ਆਵਾਜ਼ ਕੰਨਾਂ 'ਚ ਨਾ ਆਵੇ ਪੈਸੇ ਮੰਗਣ ਦੀ, ਉਦੋਂ ਤੱਕ FIR ਨਹੀਂ ਦਰਜ ਕਰਨੀ। ਵਿਜੀਲੈਂਸ ਬਿਊਰੋ ਵੀ ਹੁਣ ਕੀ ਕਰਦੀ ਹੈ? ਵਿਜੀਲੈਂਸ ਬਿਊਰੋ ਕਹਿੰਦੀ ਠੀਕ ਹੈ, ਤੂੰ ਡੀਲ ਕਰ, ਡੀਲ ਕਰ, ਤੂੰ ਉਹਦੀ ਰਿਕਾਰਡਿੰਗ ਕਰ। ਜਦੋਂ ਕਿਤੇ ਰਿਕਾਰਡਿੰਗ ਦੇ ਵਿੱਚ ਉਹ ਲੈਣ ਦੇਣ ਦੀ ਮਾੜੀ ਜਿਹੀ ਵੀ ਗੱਲ ਲੱਗੇ ਕਿ ਠੀਕ ਆ, ਉੱਥੇ ਆ ਜਾਓ, ਉੱਥੇ ਸਮਾਨ ਲੈ ਕੇ ਆ ਜਾਓ, ਉੱਥੇ ਮਿਲ ਲੈਂਦੇ ਆ, ਫਿਰ ਵਿਜੀਲੈਂਸ ਬਿਊਰੋ FIR ਦਰਜ ਕਰ ਲੈਂਦੀ ਆ। ਉੱਦਾਂ ਸ਼ਿਕਾਇਤਾਂ ਤੇ FIR ਨਹੀਂ ਹੁੰਦੀ ਕਿ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਸ਼ਿਕਾਇਤ ਹੋ ਗਈ। ਪਹਿਲਾਂ ਉਹਨੂੰ ਪੁਖਤਾ ਕਰਦੇ ਨੇ ਵੀ ਸਾਡਾ ਟਰੈਪ ਫੇਲ ਨਾ ਜਾਵੇ। CBI ਨੇ ਇਹਦੇ ਉੱਤੇ ਵਰਕ ਕੀਤਾ, ਇਹ ਇੱਕ ਦਿਨ ਦਾ ਕੰਮ ਨਹੀਂ ਹੈ, ਇਹ ਨਵੀਨ ਚਤੁਰਵੇਦੀ ਦੇ ਕੇਸ ਤੋਂ ਪਹਿਲਾਂ ਦਾ ਚੱਲਦਾ ਹੋਣਾ। CBI ਨੇ ਉਹਦੇ ਉੱਤੇ ਵਰਕ ਕੀਤਾ, CBI ਨੇ ਬਕਾਇਦਾ ਉਹਦੇ ਕੋਲ ਰਿਕਾਰਡਿੰਗ ਕਰਾਈ ਹੈ। ਰਿਕਾਰਡਿੰਗ ਕਰਾ ਕੇ ਉਹਨਾਂ ਨੇ ਉਹਨੂੰ, ਜਦੋਂ ਉਹਨੇ 1 ਲੱਖ ਮੰਗਿਆ, ਉਹਨੇ 1 ਲੱਖ ਵੀ ਨਹੀਂ ਦਿੱਤਾ, ਠੀਕ ਹੈ ਨਾ? ਇਹ ਸਾਰੀਆਂ ਚੀਜ਼ਾਂ CBI ਨੇ ਔਨ ਰਿਕਾਰਡ ਲਿਆਂਦੀਆਂ ਹੁੰਦੀਆਂ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਪੁਖਤਾ ਤੌਰ ਤੇ ਬਈ ਇਹ ਜਿਹੜਾ ਕ੍ਰਿਸ਼ਨੂ ਹੈਗਾ, ਇਹ ਵਾਕਈ ਦਲਾਲ ਹੈ HS Bhullar ਦਾ, ਬਈ ਉਹਦੇ ਲਈ ਇਹ ਪੈਸੇ ਇਕੱਠੇ ਕਰਦਾ, ਉਹਦੇ ਲਈ ਸੌਦੇਬਾਜ਼ੀ ਕਰਾਉਂਦਾ, ਤੇ ਉਹਨਾਂ ਨੇ ਫੇਰ ਕਨਫਰਮ ਫਿਰ ਉਹਨੂੰ ਫੜਿਆ। ਇਹ ਨਹੀਂ ਹੈਗਾ ਕ੍ਰਿਸ਼ਨੂ ਨੇ ਪੈਸੇ ਮੰਗ ਲਏ ਤੇ ਉਹਨੂੰ ਫੜ ਲਿਆ। ਉਹਨਾਂ ਨੇ ਇਹ ਵੀ ਦੇਖਿਆ ਹੋਣਾ, ਵਾਕਈ ਇਨਵੈਸਟੀਗੇਟ ਕਰ ਲਿਆ ਹੋਣਾ, ਲਿੰਕ ਜੋੜ ਲਿਆ ਹੋਣਾ ਵੀ ਕਿ ਵਾਕਈ ਕ੍ਰਿਸ਼ਨੂ ਤੇ ਜਿਹੜਾ HS Bhullar ਹੈ, ਉਹਨਾਂ ਦਾ ਆਪਸੀ ਤਾਲਮੇਲ ਹੈਗਾ। ਦੋਨਾਂ ਦੇ ਮੋਬਾਈਲ ਦੀ ਲੋਕੇਸ਼ਨ ਚੈੱਕ ਕਰ ਲਈ ਹੋਣੀ ਹੈ ਵੀ ਹਾਂ, ਇਹਨਾਂ ਦੀ ਮੋਬਾਈਲ ਦੀ ਲੋਕੇਸ਼ਨ ਆਪਸ ਵੱਜਦੀ ਹੈ, ਇਹਨਾਂ ਦੀਆਂ ਕਾਲਸ ਹੁੰਦੀਆਂ, WhatsApp ਕਾਲਸ ਹੁੰਦੀਆਂ। CBI ਨੇ ਜਦੋਂ ਪੁਖਤਾ ਕਰ ਲਏ ਹੋਣੇ ਲਿੰਕ, ਫਿਰ ਇਹਨੂੰ ਰੇਡ ਕੀਤੀ ਹੋਣੀ ਔਰ ਇਹਨੂੰ ਘੱਟੋ ਘੱਟ ਮੇਰੇ ਹਿਸਾਬ ਨਾਲ 10, 15, 20 ਦਿਨ ਮਾਮੂਲੀ ਲੱਗ ਗਏ ਹੋਣੇ। ਇਸ ਕਰਕੇ ਨਵੀਨ ਚਤੁਰਵੇਦੀ ਵਾਲੇ ਨਾਲ ਆਪਾਂ ਕੇਸ ਨਾ ਇਸ ਕਰਕੇ ਜੋੜ ਸਕਦੇ ਹਾਂ ਬਈ ਅਚਾਨਕ ਰੋਪੜ ਪੁਲਿਸ ਨੇ ਨਵੀਨ ਚਤੁਰਵੇਦੀ ਨੂੰ ਚੁੱਕਿਆ ਤੇ CBI ਨੇ ਰੋਪੜ ਦਾ DIG ਚੱਕ ਲਿਆ, ਠੀਕ ਹੈ ਨਾ, ਉਸੇ ਰੇਂਜ ਦਾ DIG ਚੱਕ ਲਿਆ। ਇਸ ਕਰਕੇ ਲਿੰਕ ਜੋੜ ਸਕਦੇ ਆ, ਲੋਕੀ ਗੱਲਾਂ ਕਰੀ ਜਾਣ, ਲੇਕਿਨ CBI ਦਾ ਵਰਕ ਇਹ ਨਹੀਂ ਹੈਗਾ ਕਿ ਅੱਜ ਸਵੇਰੇ ਕੰਪਲੇਂਟ ਆਈ ਤੇ ਅੱਧੇ ਘੰਟੇ 'ਚ ਬੰਦਾ ਚੱਕ ਕੇ ਲੈ ਆਓ। ਉਹਦੇ ਲਈ ਆਖਰਕਾਰ ਤੋਲ ਮੋਲ ਹੋਇਆ ਹੋਣਾ, ਪੈਸੇ ਦੀ ਕ੍ਰਿਸ਼ਨੂ ਨਾਲ ਉਹਦੀ ਦੋ ਤਿੰਨ ਵਾਰ ਡੀਲ ਹੋਈ ਹੋਣੀ ਹੈ, ਮੀਟਿੰਗ ਹੋਈ ਹੋਣੀ ਹੈ, ਉਹ ਮੋਹਾਲੀ ਗਿਆ ਹੋਇਆ ਉਹਦੇ ਕੋਲ। ਸੋ ਇਸ ਕਰਕੇ ਇਹ ਸਾਰਾ ਕੰਮ ਹੋਇਆ ਹੋਣਾ, ਫਿਰ FIR ਦਰਜ ਹੋਈ ਹੈ। ਤੇ ਦੂਜੀ ਜਿਹੜੀ ਗੱਲ ਆਪਾਂ ਕਰ ਰਹੇ ਸੀ ਕਿ punjab police ਨੇ ਨਵੀਨ ਚਤੁਰਵੇਦੀ ਨੂੰ ਲੈ ਆਂਦਾ ਅੜ ਕੇ ਚੰਡੀਗੜ੍ਹ ਪੁਲਿਸ ਕੋਲ, ਲੇਕਿਨ ਗੱਲ ਇਹ ਹੈ ਕਿ ਚੰਡੀਗੜ੍ਹ ਪੁਲਿਸ ਨੇ ਵੀ ਪੂਰੀ ਵਾਹ ਲਾਈ ਹੈ। ਹੁਣ ਦੇਖੋ, ਹੋ ਸਕਦਾ ਇਸ ਤਫਤੀਸ਼ ਦੇ ਵਿੱਚ ਅੱਗੇ ਜਾ ਕੇ ਕਈ ਅਫਸਰਾਂ ਨੂੰ ਘੇਰਾ ਪਵੇ ਜਾਂ ਕਈ ਹੋਰ ਮੁਲਾਜ਼ਮਾਂ ਨੂੰ ਘੇਰਾ ਪਵੇ।
ਡਾਕਟਰ ਸਾਹਿਬ, ਹੈਰਾਨੀ ਉਸ ਵੇਲੇ ਹੁੰਦੀ ਹੈ ਜਦੋਂ HS Bhullar ਵਰਗੇ ਕਿਰਦਾਰ ਵਾਲੇ ਵਰਗੇ ਜਿਹੜੇ ਅਫਸਰ ਹੈਗੇ ਆ, ਉਹਨਾਂ ਨੂੰ ਲੈ ਕੇ ਇੱਦਾਂ ਦੀ ਖਬਰ ਸਾਹਮਣੇ ਆਉਂਦੀ ਹੈ। ਅਜੇ ਤੱਕ ਤਾਂ ਅਸੀਂ ਸੁਣਦੇ ਸੀ ਕਿ HS Bhullar ਜਿੱਥੇ ਖੜੇ ਆ, ਨਸ਼ਾ ਨਹੀਂ ਉੱਥੇ ਕੰਮ ਕਰ ਸਕਦਾ, ਨਸ਼ਾ ਨਹੀਂ ਚੱਲ ਸਕਦਾ ਜਾਂ ਨਸ਼ੇ ਨੂੰ ਠੱਲ ਪਾ ਦੇਣਗੇ। ਤੇ ਹੁਣ ਇਹ ਆ ਗਿਆ ਕਿ ਉਹਨਾਂ ਦੇ ਘਰੋਂ 40 ਲੀਟਰ ਸ਼ਰਾਬ ਮਿਲੀ ਹੈ, ਡਬਲ ਬੈਰਲ ਬੰਦੂਕਾਂ ਮਿਲੀਆਂ, ਪ੍ਰਾਪਰਟੀ ਦੇ ਪੇਪਰ ਮਿਲੇ ਆ, ਕੀ ਕੁਝ ਨਹੀਂ ਮਿਲਿਆ।
ਦੇਖੋ ਸਾਹਿਬ ਸਿੰਘ ਜੀ, ਗੱਲ ਪਹਿਲਾਂ ਸਮਝੋ ਕਿ punjab police ਦੇ ਵਿੱਚ ਚੰਗੇ ਅਫਸਰ ਵੀ ਨੇ ਤੇ ਮਾੜੇ ਵੀ ਨੇ। ਹਰ ਕਮਿਊਨਿਟੀ ਦੇ ਵਿੱਚ ਹੁੰਦੇ ਆ, ਹਰ ਬਰਾਦਰੀ 'ਚ ਹੁੰਦੇ ਆ। ਸਾਡੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ ਉਹਨਾਂ 'ਚ ਵੀ ਹੁੰਦਾ। ਪੱਤਰਕਾਰਤਾ ਦੇ ਵਿੱਚ ਵੀ ਚੰਗੇ ਮਾੜੇ ਬਹੁਤ ਪੱਤਰਕਾਰ ਹੈਗੇ ਆ। ਸਿਆਸਤਦਾਨਾਂ ਦੇ ਵਿੱਚ ਚੰਗੇ ਤੁਹਾਨੂੰ ਸਿਆਸਤਦਾਨ ਵੀ ਟੱਕਰ ਜਾਣਗੇ ਤੇ ਮਾੜੇ ਸਿਆਸਤਦਾਨ ਵੀ ਟੱਕਰ ਜਾਣਗੇ। ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ punjab police ਦਾ ਵਿੱਚ ਵੀ ਇਦਾਂ ਦੇ ਕਿਰਦਾਰ ਦੇ ਲੋਕ ਹੈਗੇ ਆ ਜਿਨ੍ਹਾਂ ਨੇ ਪੈਸੇ ਨੂੰ ਤਵੱਜੋ ਦਿੱਤੀ ਹੈ, ਲੇਕਿਨ ਇਦਾਂ ਦੇ ਕਿਰਦਾਰ ਦੇ ਵੀ ਲੋਕ ਹੈਗੇ ਆ ਜਿਨ੍ਹਾਂ ਨੇ ਲੋਕਾਂ ਲਈ ਰਿਫਾਰਮਸ ਕੀਤੇ ਆ, ਕੰਮ ਕੀਤੇ ਆ, ਕਰਕੇ ਦਿਖਾਇਆ, ਪੈਸੇ ਨੂੰ ਤਰਜੀਹ ਨਹੀਂ ਦਿੱਤੀ। ਹਾਂ, ਹੁੰਦਾ ਕੀ ਹੈ, ਕਈ ਵਾਰ ਅਫਸਰ ਆਪਣੀ ਲੌਬਿੰਗ ਲਈ, ਆਪਣੀ ਟੀਮ ਲਈ ਕਿਸੇ ਨੂੰ ਥਾਪੀ ਦੇ ਕੇ ਨਾਲ ਜੋੜੀ ਰੱਖਦੇ ਆ, ਲੇਕਿਨ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਫਸਰ ਉਹਦੇ ਕੋਲ ਪੈਸੇ ਲੈ ਰਿਹਾ। punjab police ਵੀ ਧੜੇਬਾਜ਼ੀ ਹੈ। HS Bhullar ਜਿਹੜੇ, ਮਹਿਲ ਸਿੰਘ ਭੁੱਲਰ ਜਿਹੜੇ DGP ਰਹੇ ਨੇ ਸਾਬਕਾ, ਰਿਟਾਇਰ ਹੋ ਗਏ ਨੇ, ਉਹਨਾਂ ਦੇ ਬੇਟੇ ਨੇ ਔਰ ਚੰਗੇ ਖਾਨਦਾਨ ਚੋਂ ਹੈ। ਮਹਿਲ ਸਿੰਘ ਭੁੱਲਰ ਆਪਣੇ ਆਪ 'ਚ ਇੱਕ ਲੋਹਾ ਮੰਨਿਆ ਜਾਂਦਾ punjab police ਦਾ, ਔਰ ਗ੍ਰੇਟ ਖਲੀ ਵਰਗਿਆਂ ਨੂੰ, punjab police ਜੁਆਇਨ ਕਰਾਣੀ, ਖੇਡਾਂ ਨੂੰ ਪ੍ਰਮੋਟ ਕਰਨਾ, ਇਹ ਮਹਿਲ ਸਿੰਘ ਭੁੱਲਰ ਦੇ ਖਾਤੇ ਜਾਂਦਾ। ਅੱਜ ਪੀਏਪੀ ਚੱਲ ਜਾਓ, ਪੰਜਾਬ ਆਰਮਡ ਪੁਲਿਸ ਹੈੱਡਕੁਆਟਰ ਸਾਰਾ ਉਹਦੇ ਹੱਥਾਂ ਦਾ ਬਣਿਆ। ਸਾਹਮਣੇ ਵਾਲੀ ਗਰਾਊਂਡ ਜਿੱਥੇ ਅੱਜ ਖੇਡਦੇ ਨੇ, ਰੇਲਵੇ ਦੀ ਜ਼ਮੀਨ ਆ, ਫਿਰ ਵੀ ਮਹਿਲ ਸਿੰਘ ਭੁੱਲਰ ਨੇ ਉਹਨੂੰ ਪੰਜਾਬ ਆਰਮਡ ਪੁਲਿਸ ਦੇ ਹਵਾਲੇ ਕੀਤੀ ਔਰ ਉੱਥੇ ਬਹੁਤ ਸੋਹਣਾ ਤੁਹਾਡੇ ਸਾਹਮਣੇ ਗਰਾਊਂਡ ਬਣੀਆਂ ਹੋਈਆਂ, ਗੇਮਸ ਵੀ ਹੁੰਦੀਆਂ, ਹੈਲੀਕਾਪਟਰ ਵੀ ਸੀਐਮ ਸਾਹਿਬ ਦੇ ਉਤਰਦੇ ਆ, ਪਰੇਡਸ ਵੀ ਹੁੰਦੀਆਂ ਤੇ ਚੰਗੇ ਕੰਮ ਵੀ ਕੀਤੇ ਉਹਨਾਂ ਨੇ। ਲੇਕਿਨ ਗੱਲ ਇਹ ਹੈ ਕਿ ਐਚਐਸ ਭੁੱਲਰ ਵੱਲੋਂ ਵੀ ਇਹੀ ਹੈ ਕਿ ਨਸ਼ੇ ਦੇ ਖਿਲਾਫ ਜ਼ਰੂਰ ਕੰਮ ਕੀਤਾ, ਲੇਕਿਨ ਪੈਸਾ ਜਿਹੜਾ ਨਾ, ਪੈਸਾ ਉਹ ਇੱਕ ਬਹੁਤ ਵੱਡਾ ਅੱਖਾਂ ਤੇ ਪਰਦਾ ਵੀ ਪਾ ਦਿੰਦਾ। ਜ਼ਰੂਰੀ ਨਹੀਂ ਹੈ ਕਿ punjab police ਦੇ ਅਫਸਰਾਂ ਨੂੰ ਸਿਰਫ ਪੈਸਾ ਡਰੱਗਸ ਚੋਂ ਹੀ ਆਉਣਾ। ਉਹਨਾਂ ਕੋਲ ਹੋਰ ਬੜੇ ਰਿਸੋਰਸਿਸ ਹੈ, ਪ੍ਰਾਪਰਟੀ ਦਾ ਬੜਾ ਬਿਜ਼ਨਸ ਹੁੰਦਾ। ਜਿਹੜੀ ਬੈਲਟ 'ਚ ਉਹ DIG ਨੇ, ਉਹ ਬੈਲਟ ਹੀ ਸਾਰੀ ਰੀਅਲ ਐਸਟੇਟ ਦੀ ਬੈਲਟ ਹੈ। ਜੀਰਕਪੁਰ, ਖਰੜ, ਡੇਰਾ ਬੱਸੀ, ਸਾਰੀ ਬੈਲਟ ਹੀ ਉਹ ਰੀਅਲ ਐਸਟੇਟ ਦੀ ਹੈ। ਚਾਰ ਪ੍ਰਾਪਰਟੀ ਸਸਤੀਆਂ ਲੈ ਲਓ ਤਦ 5 ਕਰੋੜ ਇਕੱਠਾ ਹੋ ਜਾਂਦਾ, ਠੀਕ ਹੈ ਨਾ? ਤੇ ਬਿਲਡਰਸ ਤਾਂ ਆਣੇ ਹੀ ਆਣੇ ਆ, ਜਿਨ੍ਹਾਂ ਦੇ ਕੇਸ ਚੱਲਦੇ ਆ, ਕਿਸੇ ਦਾ ਝਗੜਾ ਚੱਲਦਾ ਜ਼ਮੀਨ ਦਾ, ਤੇ ਕਈ ਉੱਦਾਂ ਵੀ ਓਬਲਾਈਜ਼ ਕਰਦੇ ਨੇ, ਕੋਈ ਯਾਰ ਮਿੱਤਰ ਵੀ ਹੁੰਦੇ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜੇ ਸੋਰਸਿਸ ਆਫ ਮਨੀ ਹੈ punjab police ਦੇ ਅਫਸਰਾਂ ਕੋਲ ਆਟੋ ਹੈਗੇ ਆ। ਕਰਪਸ਼ਨ ਦਾ ਪੈਸਾ ਤਾਂ ਆਣਾ ਹੀ ਆਣਾ, ਉਹ ਤਾਂ ਮੈਂ ਮੰਨਦਾ ਕਿ ਸਾਰਿਆਂ ਕੋਲ ਨਹੀਂ ਆਉਂਦਾ, ਬਹੁਤ ਰੇਅਰ ਆਫ ਰੇਅਰ। ਚੰਗੇ ਜਿਹੜੇ ਚੰਗੇ ਅਫਸਰ ਆ ਉਹ ਨਹੀਂ ਲੈਂਦੇ, ਉਹ ਕਹਿੰਦੇ ਯਾਰ ਠੀਕ ਹੈ, ਸਾਡਾ ਉੱਦਾਂ ਹੀ ਸਰਕਲ ਬਹੁਤ ਤੇਜ਼ੀ ਨਾਲ ਘੁੰਮਦਾ। ਕਿਉਂਕਿ ਪੰਜਾਬ ਦੇ ਵਿੱਚ ਨਾ ਇੱਕ ਬਹੁਤ ਲੋਕਾਂ ਦੇ ਵਿੱਚ, NRIs ਦੇ ਵਿੱਚ ਇੱਕ ਝੁਕਾਅ ਵੀ ਹੁੰਦਾ। ਮੈਂ ਜੋ ਪੁਰਾਣੇ ਦੌਰ 'ਚ ਦੇਖਦਾ ਆਇਆ, ਉਹ ਪੁਲਿਸ ਫਰੈਂਡਲੀ ਬਹੁਤ ਰਹਿੰਦੇ NRIs, ਬਈ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਪੰਜਾਬ ਆਏ ਆ, ਅਫਸਰ ਸਾਡੇ ਨਾਲ ਹੈ, ਚਾਰ ਅਫਸਰ ਮਿਲਣ ਆਉਂਦੇ ਆ, ਦੋਵਾਂ ਦੇ ਘਰ ਅਸੀਂ ਮਿਲਣ ਜਾਂਦੇ ਆ, ਸਾਡੀ ਬਾਹਰ ਟੌਰ ਬਣਦੀ ਆ, ਕੈਨੇਡਾ 'ਚ ਟੌਰ ਬਣਦੀ ਆ, ਇੰਗਲੈਂਡ 'ਚ ਟੌਰ ਬਣਦੀ ਆ। ਉਹਦਾ ਫਾਇਦਾ ਵੀ ਪੁਲਿਸ ਅਫਸਰਸ ਨੂੰ ਉਹ ਦਿੰਦੇ ਨੇ, ਕਿਤੇ ਗਾਹੇ ਬਗਾਹੇ ਕਿਸੇ ਨਾ ਕਿਸੇ ਚੱਕਰ 'ਚ ਰੂਪ 'ਚ ਦਿੰਦੇ ਆ। ਲੇਕਿਨ ਗੱਲ ਇਹ ਹੈ ਕਿ ਜਿਹੜੀ ਕਰਪਸ਼ਨ ਦਾ ਪਾਰਟ ਹੈ ਐਚਐਸ ਭੁੱਲਰ ਦਾ, ਇਹ ਬੜਾ ਸ਼ੌਕਿੰਗ ਹੈ ਬਈ ਛੋਟੀ ਗੱਲ ਨਹੀਂ ਹੈਗੀ ਬਈ ਤੁਸੀਂ ਐਕਸਟੋਰਸ਼ਨ ਆਫ ਮਨੀ ਕਰ ਰਹੇ ਹੋ ਔਰ ਪੈਸਾ ਵਸੂਲ ਕਰ ਰਹੇ ਹੋ। ਮੈਂ ਤਾਂ ਇਸ ਗੱਲੋਂ ਹੈਰਾਨ ਹੋਇਆ ਬਈ ਜਿਹੜਾ ਐਡੇ ਵੱਡੇ ਖਾਨਦਾਨ ਔਰ ਇੰਨਾ ਕਰੋੜਾਂ ਅਰਬਾਂ ਰੁਪਏ ਦੀ ਪ੍ਰਾਪਰਟੀ ਦੇ, ਕਰੋੜਾਂ ਰੁਪਏ ਦੀ ਪ੍ਰਾਪਰਟੀਆਂ ਦੇ ਮਾਲਕ, ਤੇ ਫਿਰ ਤੁਸੀਂ ਇੱਕ 8 ਲੱਖ ਲਈ ਇੱਕ ਮਤਲਬ ਬੰਦੇ ਨੂੰ ਤੰਗ ਕਰ ਰਹੇ ਹੋ, ਇੱਕ ਸਕ੍ਰੈਪ ਡੀਲਰ ਨੂੰ, ਬੱਤੇ ਨੂੰ ਤੰਗ ਕਰ ਰਹੇ ਹੋ ਔਰ ਉਹਦੀ ਐਕਸਟੋਰਸ਼ਨ ਆਫ ਮਨੀ ਕਰ ਰਹੇ ਹੋ। ਇਸ ਕਰਕੇ ਕਈ ਵਾਰ ਮੈਂ ਸੋਚਦਾ ਕਿ ਪੈਸਾ ਜਿਹੜਾ ਹੈਗਾ ਅੱਖਾਂ ਦੇ ਅੱਗੇ ਪਰਦਾ ਵੀ ਪਾ ਜਾਂਦਾ। punjab police ਦੇ ਅਫਸਰ ਵੈਸੇ ਚਲੋ ਕੰਮ ਜਿਹੜੇ ਆ ਕਰਨ ਵਾਲੇ ਕਈ ਅਫਸਰ ਜਿਹੜੇ ਆ, ਮੈਂ ਸੋਚਦਾ ਹਾਂ ਅੱਜ ਹੀ ਸਵੇਰੇ ਸੋਚਦਾ ਪਿਆ ਸੀ ਕਿੰਨੇ ਅਫਸਰ ਜਿਹੜੇ ਆ ਉਹ ਦਾਗੀ ਹੋ ਚੁੱਕੇ ਆ। ਤੁਹਾਡੇ ਸਾਹਮਣੇ ਰਾਜਜੀਤ ਐਸਪੀ ਜਿਹੜਾ ਐਸਐਸਪੀ ਵੀ ਰਹਿ ਚੁੱਕਾ, ਉਹ ਭੱਜਿਆ ਹੋਇਆ ਹੈ। ਡੀਐਸਪੀ ਬਰਿੰਦਰ ਮਹਾਜਨ ਵਰਗੇ ਜਿਹੜੇ ਡਰੱਗ ਸਮਗਲਿੰਗ ਚ ਰਹੇ ਆ, ਅੰਦਰ ਹੋਏ ਪਏ ਆ। ਆਹ ਤੁਹਾਡੇ ਸਾਹਮਣੇ ਮਹਿਲਾ ਇੰਸਪੈਕਟਰ ਜਿਹੜੀ ਹੈਗੀ ਆ, ਜਿਹਨੇ ਹੁਣ ਮੌਕੇ ਕੱਲ੍ਹ ਸਰੈਂਡਰ ਪਰਸੋਂ ਕੀਤਾ ਡਰੱਗ, ਅਰਸ਼ਦੀਪ ਕੌਰ ਗਰੇਵਾਲ, ਉਹਨੇ ਪੈਸੇ ਲੈ ਲਏ। ਇੱਦਾਂ ਦੇ ਬਹੁਤ ਕੇਸ ਹੈਗੇ ਆ।
ਬਹੁਤ ਕੇਸ ਹੈ, ਬਹੁਤ DSP ਫੜੇ ਵੀ ਗਏ ਨੇ। ਔਰ ਮੈਂ ਇਹ ਗੱਲ ਨੂੰ ਸਮਝਦਾ ਕਿ it's a time, ਇਹ ਹੁਣ ਦੌਰ ਹੈਗਾ ਕਿ DGP ਗੌਰਵ ਯਾਦਵ ਆਪ ਇੱਕ ਚੰਗੇ ਅਫਸਰ ਹੈ, ਚੰਗੇ ਕਿਰਦਾਰ ਵਾਲੇ, ਵੀ ਸਕੈਨ ਕਰਨ, ਵੀ ਚੰਗੇ ਅਫਸਰਾਂ ਨੂੰ ਅੱਗੇ ਲੈ ਕੇ ਆਉਣ ਜਿਨ੍ਹਾਂ ਦੇ ਜਨਤਾ ਵਿੱਚ ਛਵੀ ਚੰਗੀ ਆ। ਆ ਤੁਹਾਡੇ ਸਾਹਮਣੇ ਹੁਣ ਇੰਸਪੈਕਟਰ ਭਾਰਤ ਭੂਸ਼ਣ ਕੁਮਾਰ ਦੀਆਂ ਆਡੀਓ ਵਾਇਰਲ ਹੋਈਆਂ, ਲੜਕੀਆਂ ਜਿਹੜੀ ਰੇਪ ਪੀੜਤ ਕੁੜੀ ਹੈਗੀ ਉਹਦੀ ਮਾਂ ਨੂੰ ਸੈਕਸੁਅਲੀ ਹਰਾਸ ਕਰ ਰਿਹਾ, ਉਹਨੂੰ ਬੁਲਾ ਰਿਹਾ ਇਕੱਲੇ। ਇੱਦਾਂ ਦੇ ਕਿਰਦਾਰ ਦੇ ਲੋਕ ਚੁੱਕ ਕੇ ਅੰਦਰ ਦਿਓ ਔਰ ਪੁਲਿਸ ਦੀ ਛਵੀ ਬਣਾਉਣ ਦਾ ਵਕਤ ਹੈਗਾ, ਕਿਉਂਕਿ ਲੋਕ ਜਿਹੜੇ ਨਾ ਹੁਣ ਅਵੇਅਰ ਹੋ ਚੁੱਕੇ, ਪੁਰਾਣਾ ਦੌਰ ਨਹੀਂ ਰਿਹਾ। ਲੋਕ ਹੁਣ ਨਿੱਕੀ ਨਿੱਕੀ ਗੱਲ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਬੋਲਣ ਲੱਗ ਪਏ ਆ ਔਰ ਇਹ ਦੌਰ ਬੜਾ ਚੈਲੰਜਿੰਗ ਦੌਰ ਹੈ ਪੁਲਿਸ ਲਈ। ਔਰ ਜਿਹੜਾ ਇਸੇ ਕਰਕੇ ਮੈਂ ਸਮਝਾਂ, ਨਹੀਂ ਤਾਂ ਪੁਰਾਣੇ ਦੌਰ ਦੇ ਵਿੱਚ ਕੋਈ DIG ਦੇ ਖਿਲਾਫ ਕੰਪਲੇਂਟ ਥੋੜਾ ਕਰਦਾ ਸੀ CBI ਨੂੰ, ਪਰ CBI ਨੇ ਤੁਹਾਡੇ ਸਾਹਮਣੇ ਉਹਨੂੰ ਕੰਪਲੇਂਟ ਮਿਲੀ, ਉਹਨਾਂ ਨੇ ਅਰੈਸਟ ਕਰ ਲਿਆ। ਲੇਕਿਨ ਗੱਲ ਇਹ ਹੈ ਕਿ ਜਿਹੜੇ ਚੰਗੇ ਅਫਸਰ ਹੈ ਉਹਨਾਂ ਨੂੰ ਹੁਣ ਮੈਨੂੰ ਲੱਗਦਾ ਅੱਗੇ ਲੈਣਾ ਚਾਹੀਦਾ। ਹਾਂ, ਡਰੱਗ ਦੇ ਉੱਤੇ ਤਾਂ ਸਾਰਿਆਂ ਦੀ ਜ਼ੀਰੋ ਟੋਲਰੈਂਸ ਹੈ। ਇਹਦੀ ਤਾਂ ਮੈਂ ਹੋ ਸਕਦਾ ਦੋ ਚਾਰ ਛੋਟੇ ਲੈਵਲ ਤੇ ਪਰਸੈਂਟ ਮੁਲਾਜ਼ਮ ਲੱਗੇ ਹੋਣ, ਵੱਡੇ ਇੰਸਪੈਕਟਰ ਰੈਂਕ ਤੋਂ ਲੈ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡਾ ਅਫਸਰ ਕੋਈ ਡਰੱਗ ਦੇ ਧੰਦੇ ਵਾਲੇ ਬੰਦਿਆਂ ਨੂੰ ਕਿਤੇ ਸ਼ੈਲਟਰ ਦਿੰਦਾ, ਕਿਉਂਕਿ ਅੱਗੇ ਬੜੀ ਜਿਹੜੀ ਹੈ punjab police ਦੀ ਬਹੁਤ ਜ਼ਿਆਦਾ ਅੱਗੇ ਕਿਰਕਰੀ ਹੋ ਚੁੱਕੀ ਹੈ। ਤੁਹਾਡੇ ਸਾਹਮਣੇ ਜਦੋਂ ਰਾਜਾ ਕੰਦੋਲਾ ਫੜਿਆ ਗਿਆ, ਪੰਜਾਬ ਦੇ ਇੱਕ IG ਨੂੰ ED ਨੇ ਬੁਲਾਇਆ, ਤਾਂ ਮਤਲਬ ਕਾਫੀ ਕੁਝ ਅੱਗੇ ਹੋ ਚੁੱਕਾ ਕਿ DSP ਭੋਲਾ ਫੜਿਆ ਗਿਆ ਡਰੱਗ ਕੇਸ 'ਚ, ਬਿਕਰਮ ਮਜੀਠੀਆ ਤੁਹਾਡੇ ਸਾਹਮਣੇ ਉਹਨਾਂ ਤੇ ਪਰਚਾ ਹੋ ਗਿਆ, ਕੈਬਨਿਟ ਮੰਤਰੀ ਰਹੇ ਹੁਣ ਪੰਜਾਬ ਦੇ, ਡਰੱਗ ਕੇਸ ਇੰਦਰਜੀਤ ਇੰਸਪੈਕਟਰ ਅੰਦਰ ਹੈਗਾ ਵਾ, ਰਾਜਜੀਤ ਭੱਜਿਆ ਹੋਇਆ ਵਾ। ਸੋ ਕਿੰਨਾ ਕੁਝ ਅੱਗੇ ਖਿਲਾਰਾ ਪੈ ਚੁੱਕਾ ਹੋਇਆ। ਇਹ ਖਿਲਾਰਾ ਅੱਗੇ ਘੱਟ ਨਹੀਂ ਹੈ, ਕਈ ਅਫਸਰਾਂ ਦੇ ਉੱਤੇ ਦਾਗ ਲੱਗੇ, ਸਿਧਾਰਥ ਚੱਟੋਪਾਧਿਆਏ ਨੇ ਆਪਣੀ ਰਿਪੋਰਟਸ ਫਾਈਲ ਕੀਤੀਆਂ, ਕਈ ਅਫਸਰਾਂ ਨੂੰ ਉਹਨਾਂ ਨੇ ਵਿਚਕਾਰ ਕਟਘਰੇ 'ਚ ਖੜਾ ਕਰਤਾ। ਉਧਰੋਂ ਜਿਹੜੇ ADGP intelligence ਰਹੇ ਸ਼ਸ਼ੀਕਾਂਤ, ਉਹਨਾਂ ਨੇ ਰਿਪੋਰਟਾਂ ਕਰ ਦਿੱਤੀਆਂ ਬਈ ਕਿੰਨੇ ਲੋਕ ਜਿਹੜੇ ਡਰੱਗ ਸਮਗਲਿੰਗ 'ਚ ਰਹੇ। ਇਸ ਕਰਕੇ ਅੱਗੇ ਪੰਜਾਬ 'ਚ ਬੜਾ ਖਿਲਾਰਾ ਪੈ ਚੁੱਕਾ। ਲੇਕਿਨ ਗੱਲ ਇਹ ਹੈ ਕਿ ਜਿਹੜੀ ਗੱਲ ਮੈਂ ਪੰਜਾਬੀ 'ਚ ਤੁਹਾਨੂੰ ਇੱਕ ਗੱਲ ਸਿੱਧੀ ਸਿੱਧੀ ਸਮਝਾਨਾ ਕਿ ਇਹ ਦੌਰ ਹੈਗਾ ਆਪਣੇ ਆਪ 'ਚ ਬਦਲਣ ਦਾ, ਖਾਕੀ ਦਾ ਪ੍ਰਤੀ ਲੋਕਾਂ 'ਚ ਵਿਸ਼ਵਾਸ ਪੈਦਾ ਕਰਨ ਦਾ।
ਡਾਕਟਰ ਸਾਹਿਬ, ਤੁਸੀਂ ਹੁਣੇ ਹੀ ਗੱਲ ਕਰ ਰਹੇ ਸੀ ਕਿ CBI ਦੇ ਕੋਲ ਸ਼ਿਕਾਇਤ ਗਈ ਤੇ CBI ਨੇ ਐਕਸ਼ਨ ਕਰਤਾ, ਪਰ ਮੇਰੇ ਕੋਲ ਇੱਕ ਸਵਾਲ ਹੈ, ਕੀ ਵਿਜੀਲੈਂਸ ਦਾ ਅਧਿਕਾਰ ਖੇਤਰ ਨਹੀਂ ਸੀ ਸੂਬੇ ਅੰਦਰ ਕਾਰਵਾਈ ਕਰਨਾ? CBI ਕਿਵੇਂ ਇਨਵੋਲਵ ਹੋ ਗਈ, ਜਾਂ ਫਿਰ ਉਸ ਸ਼ਿਕਾਇਤਕਰਤਾ ਨੇ ਕਿਉਂ ਨਹੀਂ ਸੋਚਿਆ ਕਿ ਉਹ ਵਿਜੀਲੈਂਸ ਕੋਲ ਜਾਵੇ, CBI ਕੋਲ ਕਿਉਂ ਚਲਾ ਗਿਆ?
ਦੇਖੋ, ਵਿਜੀਲੈਂਸ ਨੂੰ ਜਿਹੜੇ ਪੰਜਾਬ ਵਿਜੀਲੈਂਸ ਬਿਊਰੋ ਨੂੰ ਚਲਾਉਣ ਵਾਲੇ ਪੁਲਿਸ ਅਫਸਰ ਹੈ, ਉਹ ਕੋਈ ਥਰਡ ਪਾਰਟੀ ਨਹੀਂ ਹੈ। punjab police ਦੇ ਅਫਸਰ ਹੀ ਵਿਜੀਲੈਂਸ 'ਚ ਜਾਂਦੇ ਆ, ਵਿਜੀਲੈਂਸ ਵਾਲੇ ਹੀ punjab police 'ਚ ਕੰਮ ਕਰਦੇ ਆ। ਮੰਨ ਲਓ ਜਿਵੇਂ ADGP Praveen Kumar Sinha ਹੈਗੇ ਆ, ਪ੍ਰਵੀਨ ਕੁਮਾਰ ਸਿਨਹਾ ਪਹਿਲਾਂ NRI ਦੇ ADGP ਸੀਗੇ, ਕਮਿਸ਼ਨਰ ਵੀ ਰਹਿ ਚੁੱਕੇ ਆ। ਇਸ ਤਰ੍ਹਾਂ ਹੀ ਜਿਹੜੇ ਵਿਜੀਲੈਂਸ ਦੇ ਹੋਰ ਅਫਸਰ ਹੈਗੇ ਆ, ਉਹ ਅਲੱਗ-ਅਲੱਗ ਜ਼ਿਲ੍ਹਿਆਂ 'ਚ SSP ਵੀ ਰਹਿ ਚੁੱਕੇ ਆ। ਕਈ ਅਫਸਰ ਜਿਹੜੇ ਆ HS Bhullar ਦੇ ਹੇਠਾਂ ਵੀ ਕੰਮ ਕਰ ਚੁੱਕੇ ਹੋਣੇ ਆ। ਸੋ ਇਸ ਕਰਕੇ ਬੜਾ ਔਖਾ ਹੁੰਦਾ, ਕੋਈ ਨਾ ਕੋਈ ਐਵੇਂ ਗੱਲ ਲੀਕ ਹੋ ਜਾਂਦੀ ਹੈ। ਬੰਦੇ ਨੂੰ ਵੈਸੇ ਵੀ ਸ਼ਿਕਾਇਤਕਰਤਾ ਨੂੰ ਡਰ ਹੁੰਦਾ ਕਿ ਮੈਂ ਕੰਪਲੇਂਟ ਦਊਂਗਾ, ਕੰਪਲੇਂਟ ਘੁੰਮ ਕੇ ਕਿਤੇ। ਹੁਣ ਪ੍ਰਵੀਨ ਸਿਨਹਾ ਤਾਂ ਚਲੋ ਇਮਾਨਦਾਰ ਹੈ, ਉਹਨਾਂ ਨੇ ਹਰ ਕੰਪਲੇਂਟ ਆਪਣੇ ਹੱਥ ਨਾਲ ਥੋੜਾ ਕਰਨੀ ਆ। ਮੰਨ ਲਓ DIG ਨਵੀਨ ਸਿੰਗਲਾ ਹੈਗੇ ਆ, ਜਿਹੜੇ ਇਹ ਵਿਜੀਲੈਂਸ ਬਿਊਰੋ ਦੇ DIG ਆ, ਉਹਨਾਂ ਨੇ ਹਰ ਕੰਪਲੇਂਟ ਆਪਣੇ ਹੱਥ ਨਾਲ ਕਰਨੀ? ਉਹਨਾਂ ਨੇ ਤਾਂ ਥੱਲੇ ਮੁਲਾਜ਼ਮਾਂ ਨੂੰ ਦੇਣੀ ਨਾ, SP rank ਦੇ। ਮੰਨ ਲਓ ਜੋ SP rank ਦਾ ਹੀ HS Bhullar ਦਾ ਨਾਲ ਕੰਮ ਕਰ ਚੁੱਕਾ ਹੋਵੇ, ਉਹਦੇ ਹੇਠਾਂ ਕੰਮ ਕਰ ਚੁੱਕਾ ਹੋਵੇ, ਕਿਤੇ ਨਾ ਕਿਤੇ ਕੋਈ ਗੱਲ ਲੀਕ ਹੋ ਜਾਂਦੀ ਆ। ਇਸ ਕਰਕੇ ਉਹ ਬੱਤੇ ਨੇ ਵੀ ਠੀਕ ਕੀਤਾ ਵੀ ਉਹਨੇ CBI ਨੂੰ ਦਿੱਤੀ ਆ, ਜਿੱਥੇ ਲਿੰਕ ਹੋਵੇ ਹੀ ਨਾ, ਬਹੁਤ ਬਹੁਤ ਰੇਅਰ ਆਫ ਰੇਅਰ ਕੋਈ ਕੇਸ ਹੋਵੇ ਕਿਤੇ CBI ਵਾਲੇ ਕਰਦੇ ਆ। ਲੇਕਿਨ ਗੱਲ ਇਹ ਹੈ ਕਿ ਜਿਹੜਾ ਅਧਿਕਾਰ ਖੇਤਰ ਦੀ ਤੁਸੀਂ ਗੱਲ ਕਰਦੇ ਹੋ, ਨੋ ਡਾਊਟ ਕਿ ਵਿਜੀਲੈਂਸ ਜਿਹੜੀ ਹੈ, ਵਿਜੀਲੈਂਸ ਦਾ ਅਧਿਕਾਰ ਖੇਤਰ, ਕਰਪਸ਼ਨ ਦਾ ਅਧਿਕਾਰ ਖੇਤਰ ਵਿਜੀਲੈਂਸ ਦਾ ਪੰਜਾਬ 'ਚ ਹੈਗਾ। CBI ਜਿਹੜੀ ਹੈ ਪੰਜਾਬ 'ਚ ਸਿੱਧੇ ਤੌਰ ਤੇ ਦਖਲ ਨਹੀਂ ਦੇ ਸਕਦੀ। CBI ਉਦੋਂ ਦੇ ਸਕਦੀ ਹੈ ਜਦੋਂ ਪੰਜਾਬ ਦਾ ਮੁੱਖ ਮੰਤਰੀ ਕਿਸੇ ਕੇਸ ਨੂੰ ਟਰਾਂਸਫਰ ਕਰੇ ਕਿ ਇਹਦੀ CBI ਜਾਂਚ ਹੋਣੀ ਚਾਹੀਦੀ ਹੈ, ਔਰ ਜਾਂ ਹਾਈ ਕੋਰਟ ਆਰਡਰ ਕਰਦੇ ਕਿ ਇਹ ਕੇਸ CBI ਨੂੰ ਟਰਾਂਸਫਰ ਕੀਤਾ ਜਾਣਾ ਚਾਹੀਦਾ, ਫਿਰ CBI ਦੀ ਦਖਲਅੰਦਾਜ਼ੀ ਹੋ ਸਕਦੀ ਹੈ। ਹਾਂ, ਸਿੱਧੇ ਅਸਿੱਧੇ ਤੌਰ ਤੇ ਉੱਤੇ CBI ਨੇ ਇਸ ਕੇਸ ਦੇ ਵਿੱਚ ਕਿਵੇਂ ਉਹਨਾਂ ਦਾ ਹੱਥ ਆ ਗਿਆ, ਕਿਵੇਂ ਉਹਨਾਂ ਨੇ ਉਹਨੂੰ ਚੱਕ ਲਿਆ, ਇਹਦਾ ਮੈਂ ਤੁਹਾਨੂੰ ਖੁਲਾਸਾ ਕਰ ਦਿੰਦਾ। ਕ੍ਰਿਸ਼ਨੂ ਜਿਹੜਾ ਉਹ ਚੰਡੀਗੜ੍ਹ ਪੈਸੇ ਲੈਣ ਆਇਆ। ਚੰਡੀਗੜ੍ਹ ਜਿਹੜੀ ਉਹ ਯੂਨੀਅਨ ਟੈਰੀਟਰੀ ਹੈ। ਚੰਡੀਗੜ੍ਹ ਦਾ ਕੋਈ ਵੀ ਕ੍ਰਾਈਮ ਜਿਹੜਾ ਉੱਥੇ ਦੀ CBI ਤੇ ਪੁਲਿਸ ਨੇ ਦੇਖਣਾ। ਉੱਥੇ ਜਿਹੜੀ ਕਰਪਸ਼ਨ ਹੈ ਚੰਡੀਗੜ੍ਹ ਦੇ ਵਿੱਚ, ਉਹਨੂੰ ਕੰਟਰੋਲ CBI ਕਰਦੀ ਹੈ। ਉੱਥੇ ਸੈਂਟਰ ਗਵਰਨਮੈਂਟ ਹੈ, ਕਿਉਂਕਿ ਯੂਨੀਅਨ ਟੈਰੀਟਰੀ ਸੈਂਟਰ ਗਵਰਨਮੈਂਟ ਦੇ ਹੇਠਾਂ ਹੈ। ਤੇ ਉੱਥੇ ਜਿਹੜਾ CBI ਦਾ ਐਂਟੀ ਕਰਪਸ਼ਨ ਬਿਊਰੋ ਹੈ, ਉਹ ਉੱਥੇ ਕੰਮ ਕਰਦਾ, ਜਿਵੇਂ ਇੱਥੇ ਵਿਜੀਲੈਂਸ ਕੰਮ ਕਰਦੀ, ਯੂਨੀਅਨ ਟੈਰੀਟਰੀ 'ਚ CBI ਦਾ ਐਂਟੀ ਕਰਪਸ਼ਨ ਬਿਊਰੋ ਕੰਮ ਕਰਦਾ। ਮੋਹਾਲੀ ਕ੍ਰਾਸ ਕਰਦਿਆਂ ਹੀ CBI ਦੀ ਜੁਰਿਸਡਿਕਸ਼ਨ ਸ਼ੁਰੂ ਹੋ ਜਾਂਦੀ ਹੈ, ਅਧਿਕਾਰ ਖੇਤਰ ਉਹਨਾਂ ਦਾ ਸ਼ੁਰੂ ਹੋ ਜਾਂਦਾ। ਕ੍ਰਿਸ਼ਨੂ ਨੇ ਪੈਸੇ ਫੜੇ ਚੰਡੀਗੜ੍ਹ 'ਚ, ਉਹਨਾਂ ਨੇ ਚੰਡੀਗੜ੍ਹ ਉਹਨੂੰ ਰੈੱਡ ਹੈਂਡਡ ਫੜ ਲਿਆ। ਉਹਦੀ ਉਹਨਾਂ ਨੇ ਉੱਥੇ ਕਾਲ ਕਰਾਈ, ਗੱਲ ਕਰ। ਉਹ ਕਹਿੰਦਾ ਜੀ ਇੰਨੇ ਪੈਸੇ। ਉਹ ਕਹਿੰਦਾ ਯਾਰ 8 8 ਲੈਣੇ, 8। DIG Bhullar ਨੇ ਕਿਹਾ 8 ਲੈਣੇ, 8, ਚੱਲ ਜਿੰਨੇ ਦਿੰਦਾ ਫੜ ਲੈ, ਬਾਕੀ ਬਾਕੀ ਬਾਅਦ ਚ ਲੈ ਲਾਂਗੇ। ਤੇ ਉਹ ਉਹਨਾਂ ਨੇ ਦੇਖ ਲਿਆ ਵੀ ਇਹ DIG ਭੁੱਲਰ ਦੇ ਨਾਲ ਗੱਲ ਕਰਾਈ ਉਹਨਾਂ ਨੇ WhatsApp ਤੇ, ਉਹਨਾਂ ਨੇ ਨਾਲ ਹੀ DIG ਭੁੱਲਰ ਦੇ ਰੇਡ ਕਰਤੀਆਂ। WhatsApp ਤੇ ਗੱਲ ਹੋਈ ਆ, ਗੱਲ ਹੁੰਦਿਆਂ ਹੀ ਉਹਨਾਂ ਨੇ ਰੇਡ ਕਰਤੀਆਂ ਔਰ DIG ਭੁੱਲਰ ਉਹਨਾਂ ਨੇ ਚੱਕ ਲਿਆ। ਹੁਣ CBI ਨੇ ਕੇਸ ਦਰਜ ਕੀਤਾ ਚੰਡੀਗੜ੍ਹ, ਲੇਕਿਨ ਉਹਦੀ ਇਨਵੈਸਟੀਗੇਸ਼ਨ 'ਚ ਤਾਂ ਬੰਬੇ ਵੀ ਬੰਦਾ ਫੜ ਕੇ ਲਿਆ ਸਕਦੇ। ਉਹਦੀ ਇਨਵੈਸਟੀਗੇਸ਼ਨ 'ਚ ਨੇਪਾਲ, ਮਤਲਬ ਜਿੱਥੋਂ ਵੀ ਬਿਹਾਰ ਹੋਵੇ, ਜਿੱਥੇ ਵੀ ਹੋਵੇ, ਨੇਪਾਲ ਹੋਵੇ, ਬੰਦਾ ਫੜ ਕੇ ਲਿਆ ਸਕਦੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਉਹਨਾਂ ਦਾ ਕੇਸ ਚੰਡੀਗੜ੍ਹ 'ਚ ਦਰਜ ਹੈ। ਹੁਣ ਜਿਵੇਂ ਰੋਪੜ ਦੇ ਵਿੱਚ ਕੇਸ ਦਰਜ ਸੀ ਨਵੀਨ ਚਤੁਰਵੇਦੀ ਦੇ ਖਿਲਾਫ, ਬੰਦਾ ਇਹਨਾਂ ਨੇ ਨਵੀਨ ਚਤੁਰਵੇਦੀ ਚੰਡੀਗੜ੍ਹੋਂ ਚੱਕਿਆ, ਠੀਕ ਹੈ ਨਾ? ਇਸ ਕਰਕੇ ਪਰਚਾ ਜਦੋਂ ਦਰਜ ਹੋ ਗਿਆ, ਫਿਰ ਅਰੈਸਟ ਉਹ ਕਿਤੋਂ ਵੀ ਕਰ ਸਕਦੀ CBI।
ਮੈਂ ਇਹਦੇ ਚ ਐਡ ਇਨ ਕਰਨਾ ਚਾਹੁੰਦਾ, ਕਿਉਂਕਿ ਜਦੋਂ ਵਿਜੀਲੈਂਸ ਨੇ ਕੋਈ ਕਾਰਵਾਈ ਕਰਨੀ ਹੁੰਦੀ ਆ, ਮਤਲਬ ਇੰਟਰਸਟੇਟ ਕਰਨੀ ਹੋਵੇ ਜਾਂ ਬਾਹਰ ਕਿਤੇ ਸੂਬੇ 'ਚ ਕਰਨੀ ਹੋਵੇ, ਉਹਨੂੰ ਪਰਮਿਸ਼ਨ ਲੈਣੀ ਪੈਂਦੀ ਹੈ। CBI ਨੂੰ ਵੀ ਇਦਾਂ ਦੀ ਲੋੜ ਹੈ?
ਨਹੀਂ, CBI ਨੂੰ ਜਦੋਂ ਕੇਸ ਚਲਾਣਾ ਨਾ ਉਹਨਾਂ ਨੇ, ਹੁਣ ਮੰਨ ਲਓ HS Bhullar ਦੇ ਖਿਲਾਫ ਪ੍ਰੋਸੀਕਿਊਸ਼ਨ ਕਰਨੀ ਆ, ਉਦੋਂ ਸਟੇਟ ਗਵਰਨਮੈਂਟ ਤੋਂ ਪਰਮਿਸ਼ਨ ਲੈਣਗੇ ਬਈ ਸਾਨੂੰ ਇਹਦੀ ਕੇਸ ਚਲਾਉਣ ਦੀ ਅਨੁਮਤੀ ਦਿੱਤੀ ਜਾਵੇ, ਆਗਿਆ ਦਿੱਤੀ ਜਾਵੇ। ਜਿਵੇਂ ਮੰਨ ਲਓ ਹੁਣ ਦਿੱਲੀ ਦੇ ਵਿੱਚ ਕੇਸ ਦਰਜ ਹੋਇਆ ਸ਼ਰਾਬ ਘੁਟਾਲੇ ਦਾ, ਉਹਦੇ ਵਿੱਚ ਪੰਜਾਬ ਦੇ ਅਫਸਰਾਂ ਦੇ ਨਾਮ ਹੈਗੇ ਆ। ਹੁਣ ਦਿੱਲੀ ਦੀ ਜਿਹੜੀ ED ਹੈ ਜਾਂ ਹੋਰ ਉੱਥੇ ਜਿਹੜਾ ਐਂਟੀ ਕਰਪਸ਼ਨ ਬਿਊਰੋ ਹੈ, ਉਹਨਾਂ ਨੇ ਸਟੇਟ ਗਵਰਨਮੈਂਟ ਨੂੰ ਲਿਖਿਆ ਕਿ ਸਾਨੂੰ ਇਹ ਅਫਸਰਾਂ ਦੇ ਖਿਲਾਫ ਅਸੀਂ ਕੇਸ ਚਲਾਉਣਾ, ਸਾਨੂੰ ਇਹਦੀ ਪਰਮਿਸ਼ਨ ਦਿਓ। ਉਹ ਸਟੇਟ ਗਵਰਨਮੈਂਟ ਪਰਮਿਸ਼ਨ ਦੇਵੇਗੀ ਉਹਦੀ, ਤੇ ਉਹ ਲਿਖਣਗੇ। ਉਹ ਪਰਮਿਸ਼ਨ ਉਦੋਂ ਹੋਏਗੀ ਜਦੋਂ ਉਹਨੂੰ ਉਹਦਾ ਚਾਰਜ ਸ਼ੀਟ ਵਗੈਰਾ ਫਾਈਲ ਹੋਣੀ ਆ, ਉਸ ਤੋਂ ਜਿਹੜਾ ਸਾਰੀਆਂ ਚੀਜ਼ਾਂ ਉਦੋਂ ਲੈਣਗੇ। ਲੇਕਿਨ ਗ੍ਰਿਫਤਾਰ ਕਰਕੇ ਤਫਤੀਸ਼ ਕਰਨ ਦੇ ਵਿੱਚ CBI ਦੇ ਉੱਤੇ ਕੋਈ ਰੋਕ ਨਹੀਂ ਹੈ। ਪੂਰੇ ਹਿੰਦੁਸਤਾਨ 'ਚ, ਪੂਰੇ ਭਾਰਤ 'ਚ ਕਿਤੇ ਵੀ CBI ਨੂੰ ਕੋਈ ਰੋਕ ਨਹੀਂ ਹੈ। FIR ਦਰਜ ਸਿਰਫ ਕਰਨ ਦੇ ਵਿੱਚ ਉਹਨਾਂ ਨੂੰ ਯੂਨੀਅਨ ਟੈਰੀਟਰੀ ਚਾਹੀਦੀ ਹੈ ਜਾਂ ਉਹਨਾਂ ਦਾ ਜਿੱਥੇ ਆਪਣਾ ਅਧਿਕਾਰ ਖੇਤਰ ਹੋਵੇ। ਮੰਨ ਲਓ ਦਿੱਲੀ ਆ, ਦਿੱਲੀ ਦੇ ਵਿੱਚ ਸਿੱਧਾ CBI ਦਾ ਦਖਲ ਹੈਗਾ, ਕਿਉਂਕਿ ਉੱਥੇ ਦੀ ਪੁਲਿਸ ਹੋਮ ਮਿਨਿਸਟਰੀ ਦੇ ਹੇਠਾਂ ਹੈਗੀ ਆ, ਉਹ ਸਟੇਟ ਦੀ ਪੁਲਿਸ ਨਹੀਂ ਹੈਗੀ। ਇਦਾਂ ਹੀ ਜਿਹੜਾ ਵਾ ਚੰਡੀਗੜ੍ਹ ਹੈ, ਉਹ ਇੱਥੇ ਸਿੱਧਾ ਦਾ ਸਿੱਧਾ ਉਹਨਾਂ ਦਾ ਦਖਲ ਹੈਗਾ, ਉਹ ਇੱਥੇ ਸਿੱਧੀ ਕਾਰਵਾਈ ਕਰ ਸਕਦੇ ਕਿਉਂਕਿ ਉਹਨਾਂ ਦੇ ਅਧਿਕਾਰ ਖੇਤਰ 'ਚ ਉਹ ਕੇਂਦਰ ਸਰਕਾਰ ਦਾ ਇਲਾਕਾ ਹੈ। ਸੋ ਪਰਚਾ ਉੱਥੇ ਦਰਜ ਕਰ ਸਕਦੇ ਆ, ਗ੍ਰਿਫਤਾਰੀ ਹਿੰਦੁਸਤਾਨ 'ਚ ਕਿਤੋਂ ਵੀ ਕਰ ਸਕਦੇ ਜੇ ਉਹਨਾਂ ਨੂੰ ਕੇਸ 'ਚ ਲੋੜੀਂਦਾ ਹੈਗਾ ਤਾਂ।
ਡਾਕਟਰ ਸਾਹਿਬ, ਇਸ ਕੇਸ ਦੇ ਨਾਲ ਨਾ ਇੱਕ ਮੈਟਰ ਹੋਰ ਹੈ, ਇੱਕ FIR ਜਿਹੜੀ 2023 ਦੀ ਹੈ, ਸਰਹੰਦ ਪੁਲਿਸ ਨੇ ਦਰਜ ਕੀਤੀ, ਉਹਦੇ ਵਿੱਚ ਅਜੇ ਤੱਕ ਕੋਈ ਚਲਾਨ ਨਹੀਂ ਹੈ, ਕੋਈ ਕਲੋਜ਼ਿੰਗ ਰਿਪੋਰਟ ਨਹੀਂ, ਕੁਝ ਨਹੀਂ ਹੈਗਾ ਇਸ ਵਿੱਚ। ਉਹ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਕੁਝ ਆਊਗਾ, ਕਿਉਂਕਿ ਉਹਦੇ ਉੱਤੇ ਤਾਂ ਇਲਜ਼ਾਮ ਟੈਕਸ ਚੋਰੀ ਦੇ ਹੈ, ਬਹੁਤ ਵੱਡੇ ਇਲਜ਼ਾਮ ਨੇ ਉਹਦੇ ਉੱਤੇ।
ਦੇਖੋ, ਉਹਦੇ ਵਿੱਚ ਮੈਂ ਪੜ੍ਹੇ ਸੈਕਸ਼ਨ 420, 65, 67, 71, 72 ਲੱਗੇ ਹੋਏ ਆ ਬਈ ਫਰਜ਼ੀ ਦਸਤਾਵੇਜ਼ ਤਿਆਰ ਕਰਕੇ ਸਰਕਾਰ ਨੂੰ ਚੂਨਾ ਲਗਾਉਣਾ, 120 ਬੀ ਵੀ ਲੱਗੀ ਹੋਈ ਹੈ। ਕੀ ਹੋਇਆ, ਮੰਡੀ ਗੋਬਿੰਦਗੜ੍ਹ ਦੇ ਵਿੱਚ ਤੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਨੈਕਸਸ ਚੱਲ ਰਿਹਾ ਵੈਟ ਰਿਫੰਡ ਦਾ। ਹਜੇ ਵੀ ਮੈਨੂੰ ਲੱਗਦਾ ਪੰਜਾਬ ਸਰਕਾਰ ਉਨੀ ਸੰਜੀਦਾ ਨਹੀਂ ਹੈ, ਵਿਜੀਲੈਂਸ ਬਿਊਰੋ ਤੋਂ ਲੈ ਕੇ ਹੋਰ ਏਜੰਸੀਆਂ ਸੰਜੀਦਾ ਨਹੀਂ ਹੈ। ਜਾਲੀ ਬਿਲਿੰਗ ਕਰਕੇ ਅੱਜ ਵੀ ਜਿਹੜਾ ਵਾ ਵੈਟ ਰਿਫੰਡ, ਹੁਣ ਤਾਂ ਚਲੋ GST ਆ ਗਿਆ, GST refund ਅੱਜ ਵੀ ਚੱਲ ਰਿਹਾ, ਧੰਦਾ ਅੱਜ ਵੀ ਬੇਖੌਫ ਚੱਲ ਰਿਹਾ। ਔਰ ਇਹ ਖਾਸ ਕਰਕੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਬਹੁਤ ਚੱਲਦਾ, 9% ਦੇ ਉੱਤੇ ਬਿੱਲ ਵਿਕਦੇ ਆ, 18% ਹੁੰਦਾ, ਲੋਕੀ ਕਹਿੰਦੇ 9% ਤੂੰ ਕਮਾ ਲਾ, 9 ਮੈਂ ਕਮਾ ਲੈਣਾ। ਲੋਕੀ ਜਾਲੀ ਬਿੱਲ ਲੈਂਦੇ ਆ, ਫਰਮਾਂ ਜਾਲੀ ਖੜੀਆਂ ਕਰਦੇ ਨੇ, ਉਹਨਾਂ 'ਚ ਜਾਲੀ ਬਿਲਿੰਗ ਹੁੰਦੀ ਹੈ, GST ਆਪਣਾ ਵੈਟ ਰਿਫੰਡ ਉਹ ਲੈਂਦੇ ਨੇ ਉਹ ਚੀਜ਼ਾਂ ਤੇ, ਔਰ ਇਹਦੇ ਨਾਲ ਕਰੋੜਾਂ ਅਰਬਾਂ ਰੁਪਈਏ ਦੇ ਚੂਨੇ ਲੱਗੇ ਨੇ। ਉਹਦੇ ਵਿੱਚ ਇਹਦਾ ਨਾਮ ਸੀਗਾ ਅਸ਼ੋਕ ਬੱਤਾ ਦਾ, ਇਹਨੂੰ ਫੜਿਆ ਗਿਆ, ਉਦੋਂ ਫੜਿਆ ਨਹੀਂ ਗਿਆ, ਉਹਦੇ ਵਿੱਚ ਇਹਨੂੰ ਜਿਹੜਾ ਬੇਲ ਲੈ ਲਈ ਹੋਣੀ ਜਾਂ ਉਹਦੇ ਬਾਰੇ ਮੈਂ ਕਲੀਅਰ ਨਹੀਂ ਹੈਗਾ ਹਜੇ ਸਾਫ਼, ਇੰਨਾ ਪਤਾ ਗ੍ਰਿਫਤਾਰੀ ਨਹੀਂ ਹੋਈ, ਹੋ ਸਕਦਾ ਜ਼ਮਾਨਤ ਲੈ ਲਈ। ਉਹਦੇ ਵਿੱਚ ਇਹਨੂੰ ਹੋਣਾ ਬਈ ਇਹਦਾ ਕੇਸ ਚੋਂ ਨਾਮ ਕੱਢ ਦਿੰਦੇ ਆ, ਪੈਸੇ ਮੰਗਦੇ ਆ ਬਈ ਤੂੰ ਅੱਗੋਂ ਵੀ ਧੰਦਾ ਜਾਲੀ ਬਿੱਲਾਂ ਦਾ ਕਰਦਾ ਪਿਆ ਵਾ, GST refund ਦਾ ਕਰਦਾ ਪਿਆ ਵਾ, ਜਾਂ ਮੰਨ ਲਓ ਜੋ ਵੀ ਕਰਦਾ ਹੈਗਾ ਵਾ ਸਕ੍ਰੈਪ, ਉਹ ਉਹਨੇ ਆਪਣੇ ਆਪ ਨੂੰ ਦਾਅਵਾ ਕੀਤਾ ਮੈਂ ਸਕ੍ਰੈਪ ਦਾ ਕਰਦਾ, ਲੇਕਿਨ ਜੋ FIR ਦਰਜ ਹੋਈ ਆ ਉਹਦੇ ਚ ਜਿਹੜਾ ਵਾ ਫਰਜ਼ੀ ਬਿੱਲਾਂ ਦੇ ਸਹਾਰੇ ਵੈਟ ਰਿਫੰਡ ਦਾ ਹੈਗਾ।
ਫਰਮਾਂ ਜਾਲੀ ਬਣਾਉਣੀਆਂ, ਉਹਨਾਂ ਦੇ ਉੱਤੇ ਬਿਲਟੀ ਉਹੀ ਹੁੰਦਾ ਨਾ ਬਈ ਮੈਂ ਆਪਣੇ ਆਪ ਨੂੰ ਦੱਸਤਾ ਮੈਂ ਕਰੋੜ ਦਾ ਮਾਲ ਖਰੀਦਿਆ ਕਿਤਾਬਾਂ 'ਚ, ਤੇ ਮੈਂ ਜਦੋਂ GST refund ਲਵਾਂਗਾ 18%, ਮੈਨੂੰ 18 ਲੱਖ ਰੁਪਈਆ ਸਰਕਾਰ ਵੱਲੋਂ ਆਊਗਾ। 18 ਲੱਖ ਚੋਂ ਮੈਂ 9 ਲੱਖ ਤੁਹਾਨੂੰ ਦੇ ਦਾਂਗਾ, 9 ਮੈਂ ਆਪ ਰੱਖ ਲਾਂਗਾ। ਤੁਸੀਂ ਮੈਨੂੰ ਸਾਰਾ ਚੈਨਲ ਪ੍ਰੋਵਾਈਡ ਕਰਕੇ ਦਿਓਗੇ, ਫਰਮ ਮੈਂ ਆਪਣੀ ਇਸਤੇਮਾਲ ਕਰਾਂਗਾ। ਇਹ ਧੰਦਾ ਚੱਲਦਾ ਔਰ ਇਹ ਸਰਕਾਰ ਦਾ ਪੈਸਾ ਹੁੰਦਾ ਜਿਹੜਾ ਯੂਜ਼ ਕੀਤਾ ਜਾਂਦਾ। ਔਰ ਇਹ ਸਾਰੇ ਹੀ ਕਰਦੇ ਪਏ, ਪੰਜਾਬ 'ਚ ਬਹੁਤ ਲੋਕ ਕਰਦੇ ਪਏ, ਬਹੁਤ ਜ਼ਿਆਦਾ ਲੋਕ। ਇਸ ਟਾਈਮ ਸਾਰਾ ਪੰਜਾਬ ਮੈਨੂੰ ਲੱਗਦਾ ਬਹੁਤ ਵੱਡੇ ਵੱਡੇ ਵਪਾਰੀ ਵੀ ਇਹ 'ਚ ਲੱਗੇ ਹੋਏ। ਹੁਣ ਉਹਦੇ 'ਚ ਹਜੇ ਤੱਕ ਚਲਾਨ ਪੇਸ਼ ਨਹੀਂ ਹੋਇਆ ਤੇ ਉਸੇ ਕਰਕੇ ਮੈਨੂੰ ਲੱਗਦਾ ਕਿ ਇਹਦੇ ਕੋਲੋਂ ਪੈਸੇ ਲਿੱਤੇ ਗਏ ਹੋਣੇ ਬਈ ਅਸੀਂ ਕੇਸ ਖਾਰਜ ਕਰ ਦਿੰਦੇ ਆ, ਤੁਸੀਂ ਪੈਸੇ ਦਾ ਇੰਤਜ਼ਾਮ ਕਰੋ। ਤੇ ਅੱਗੋਂ ਮੰਥਲੀ ਵੀ ਦੱਸਦਾ ਪਿਆ ਸੀਗਾ ਵੀ ਮਹੀਨਾ ਵੀ ਜਿਹੜਾ ਵਾ ਮੰਗਿਆ ਜਾ ਰਿਹਾ ਸੀ ਵੀ ਜੇ ਕੰਮ ਕਰਨਾ ਤੇ ਲਗਾਤਾਰ ਮਹੀਨਾ ਦੇਈ ਜਾਓ। ਸੋ ਹੁਣ ਮੈਨੂੰ ਲੱਗਦਾ ਉਸ ਕੇਸ ਦੇ ਵਿੱਚ ਵੀ punjab police ਜੋ ਜਾਇਜ਼ ਆ ਉਹ ਕਰੇਗੀ। ਹਾਲਾਂਕਿ ਉਹਨੇ ਅਸ਼ੋਕ ਬੱਤਾ ਨੇ ਇੰਟਰਵਿਊ 'ਚ ਕਿਹਾ ਕਿ ਮੈਂ CBI ਦੇ ਜਿਹੜਾ ਵਾ ਕੇਸ ਟ੍ਰਾਂਸਫਰ ਕਰਨ ਲਈ ਹਾਈ ਕੋਰਟ 'ਚ ਰਿਟ ਪਾਈ ਹੈ, ਕਿਉਂਕਿ ਹੁਣ punjab police ਮੇਰੇ ਨਾਲ ਰੰਜਿਸ਼ ਕੱਢੇਗੀ ਤੇ ਇਸ ਕਰਕੇ CBI ਨੂੰ ਮੈਂ ਰਿਕੁਐਸਟ ਕੀਤੀ ਹੈ ਬਈ ਹਾਈ ਕੋਰਟ ਨੂੰ ਰਿਕੁਐਸਟ ਕੀਤੀ ਹੈ CBI ਨੂੰ ਆਰਡਰ ਕਰੋ ਬਈ ਉਹ ਕੇਸ ਦੀ ਜਾਂਚ ਵੀ CBI ਕਰ ਲਏ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਇਹਦੇ ਵਿੱਚੋਂ ਨਿਕਲੇਗਾ ਕੀ, ਜਾਂ HS Bhullar ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ, CBI ਨੇ ਕੀਤੀ ਹੈ, ਉਹ ਹੁਣ ਅੱਗੇ ਕਿੱਥੇ ਤੱਕ ਜਾ ਕੇ ਪਹੁੰਚਦੀ ਹੈ, ਕੀ ਕੁਝ ਹੋਰ ਹਾਸਲ ਹੁੰਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਬਣੇ ਰਹੋ one india punjabi ਤੇ।